ਵਾਹਿਗੁਰੂ, ਸਤਿਨਾਮ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰਾਂ ਦੀ ਮਿਹਰ ਦਾ, ਕਿਰਪਾ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਭਾਈ ਅੱਜ ਚੌਥੇ ਪਾਤਸ਼ਾਹ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦੇ ਨੌਵੇਂ ਸ਼ਲੋਕ ਆਰੰਭ ਹੁੰਦੇ ਹਨ। 304 ਅੰਗ ਤੇ ਪਾਤਸ਼ਾਹ ਜੀ ਦੇ ਸ਼ਲੋਕ ਸੁਭਾਇਮਾਨ ਹਨ। ਆਪਣੀ ਰਸਨਾ ਤੋਂ, ਮੁਖਾਰਬਿੰਦ ਤੋਂ ਪਾਤਸ਼ਾਹ ਜੀ ਭਾਈ ਪਿਆਰੇ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਸ਼ਲੋਕ ਮਹੱਲਾ ਚੌਥਾ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਨੀ ਲਾਇਆ। ਗੁਰਮੁਖ ਬਖਸ਼ ਜਮਾਇਨਾ, ਮਨਮੁਖੀ ਮੂਲ ਗਵਾਇਆ। ਧੰਨ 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 ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀ ਆਪਣੀ ਰਸਨਾ ਤੋਂ ਭਾਈ ਇਹ ਸ਼ਲੋਕ ਉਚਾਰਨ ਕਰਦੇ ਹੋਏ ਬਚਨ ਕਰਦੇ ਹਨ। ਹਰ ਪ੍ਰਭ ਕਾ ਸਭ ਖੇਤ ਹੈ, ਹਰ ਆਪ ਕਿਰਸਾਣੀ ਲਾਇਆ। ਸਤਿਗੁਰੂ ਜੀ ਕਹਿੰਦੇ, ਇਹ ਸੰਸਾਰ, ਇਹ ਸ੍ਰਿਸ਼ਟੀ, ਇਹ ਦੁਨੀਆ, ਇਹ ਮਾਲਕ ਦਾ, ਪ੍ਰਭੂ ਦਾ ਖੇਤ ਹੈ। ਜਿਵੇਂ ਇੱਕ ਜ਼ਮੀਨ ਦੇ ਵਿੱਚ ਇੱਕ ਕਿਸਾਨ ਜਿਹੜਾ ਬੀਜ ਰੱਖਦਾ ਹੈ ਤੇ ਜਿਵੇਂ ਦਾ ਉਹ ਬੀਜ ਜ਼ਮੀਨ ਦੇ ਵਿੱਚ ਉਗਾਉਂਦਾ ਹੈ, ਉਵੇਂ ਦਾ ਹੀ ਉਹਨੂੰ ਫਲ ਮਿਲਦਾ ਹੈ। ਤੇ ਪਾਤਸ਼ਾਹ ਜੀ ਕਹਿੰਦੇ, ਮਾਲਕ ਦਾ, ਪ੍ਰਭੂ ਦਾ ਪੈਦਾ ਕੀਤਾ ਹੋਇਆ ਸੰਸਾਰ ਸ੍ਰਿਸ਼ਟੀ ਇੱਕ ਖੇਤ ਦੀ ਤਰ੍ਹਾਂ ਹੈ, ਜ਼ਮੀਨ ਦੀ ਤਰ੍ਹਾਂ ਹੈ। ਮਨੁੱਖ ਇੱਕ ਖੇਤ ਹੈ ਜਿਹਦੇ ਵਿੱਚ ਜਿਵੇਂ ਦੀ ਮਨੁੱਖ ਦੀ ਬਿਰਤੀ ਹੁੰਦੀ ਦਾ ਉਵੇਂ ਦਾ ਉਹ ਬੀਜ ਰੱਖ ਦਿੰਦਾ ਹੈ। ਤੇ ਮਨਮੁਖ ਜਿਹੜਾ ਉਹ ਆਪਣੇ ਹਿਸਾਬ ਨਾਲ ਜੀਵਨ ਨੂੰ ਚਲਾਉਂਦਾ ਹੈ। ਇਹ ਮਹਾਰਾਜ ਜੀ ਕਹਿੰਦੇ, ਪਰ ਗੁਰਮੁਖ ਜਿਹੜਾ ਉਹ ਮਾਲਕ ਦੀ ਓਟ ਲੈ ਕੇ, ਆਸਰਾ ਲੈ ਕੇ ਇਸ ਰੂਪੀ ਖੇਤ ਦੇ ਵਿੱਚ ਬੀਜ ਰੱਖਦਾ ਹੈ। ਤੇ ਸਤਿਗੁਰੂ ਜੀ ਇਸ ਪਰ ਸਾਹਿਬ ਗੁਰੂ ਰਾਮਦਾਸ ਜੀ ਮਹਾਰਾਜ ਇਸ ਸ਼ਲੋਕ ਦੇ ਵਿੱਚ ਵਰਣਨ ਕਰਦੇ ਹਨ। ਅਗਲੀ ਪੰਕਤੀ ਵਿੱਚ, ਗੁਰਮੁਖ ਬਖਸ਼ ਜਮਾਇਨ ਮਨਮੁਖ ਮੂਲ ਗਵਾਇਆ। ਪਰ ਮਹਾਰਾਜ ਜੀ ਕਹਿੰਦੇ, ਗੁਰਮੁਖ ਜਨ, ਭਗਤ ਜਨ, ਗੁਰਸਿੱਖ ਪਿਆਰੇ, ਉਹਦੀ ਬਖਸ਼ ਦੇ ਨਾਲ, ਕਿਰਪਾ ਦੇ ਨਾਲ ਇਹ ਸਰੀਰ ਰੂਪੀ ਖੇਤ ਦੇ ਵਿੱਚ ਨਾਮ ਰੂਪੀ ਬੀਜ ਨੂੰ ਰੱਖਣਾ ਕਰਦੇ ਹਨ। ਤੇ ਮਨਮੁਖ ਜਿਹੜੇ ਹਨ ਮੂਲ ਗਵਾ ਕੇ, ਭਾਵ ਕਿ ਉਹ ਮੂਲ ਵੀ ਗਵਾ ਬੈਠਦੇ ਹਨ। ਸਤਿਗੁਰੂ ਜੀ ਕਹਿੰਦੇ, ਭਾਈ ਮਨਮੁਖ ਜਿਹੜਾ ਉਹ ਮੂਲ ਗਵਾ ਕੇ ਚਲਾ ਜਾਂਦਾ ਹੈ। ਮੂਲ ਤੋਂ ਭਾਵ ਕੀ ਮਨੁੱਖਾ ਜਨਮ ਹੀ ਗਵਾ ਬੈਠਦਾ ਹੈ। ਉਹਨੇ ਲਾਭ ਤਾਂ ਕੀ ਲੈਣਾ ਮਨੁੱਖਾ ਜਨਮ ਦੇ ਵਿੱਚ, ਇਹ ਖੇਤੀ ਦੇ ਵਿੱਚੋਂ ਉਹ ਖੇਤੀ ਨੂੰ ਉਜਾੜ ਕੇ ਚਲਾ ਜਾਂਦਾ। ਇਹ ਮਨੁੱਖਾ ਜੀਵਨ ਨੂੰ ਭਾਵ ਇਸ ਖੇਤੀ ਨੂੰ ਮਹਾਰਾਜ ਜੀ ਕਹਿੰਦੇ ਉਹ ਮਨਮੁਖ ਜਿਹੜਾ ਉਜਾੜ ਕੇ ਚਲਾ ਜਾਂਦਾ, ਉਹਦੇ ਵਿੱਚ ਸ਼ੁਭਾ ਗੁਣਾ ਰੂਪੀ ਨਾਮ ਰੂਪੀ ਬੀਜ ਨੂੰ ਰੱਖ ਹੀ ਨਹੀਂ ਸਕਦਾ। ਸਮਾਂ ਤਾਂ ਲੰਘਾ ਲੈਂਦਾ, ਮਨੁੱਖਾ ਜੀਵਨ ਬਤੀਤ ਕਰੀ ਜਾਂਦਾ, ਪਰ ਖੇਤੀ ਨੂੰ ਉਜਾੜ ਲੈਂਦਾ, ਮਨੁੱਖਾ ਜੀਵਨ ਨੂੰ ਉਜਾੜ ਬਣਾ ਲੈਂਦਾ। ਉਹਦੇ ਵਿੱਚ ਨਾਮ ਦਾ ਬੀਜ ਰੱਖਣਾ ਸੀ, ਉਹ ਬੋ ਨਹੀਂ ਸਕਦਾ, ਕਿਉਂਕਿ ਸੱਚੇ ਮਾਲਕ ਦਾ ਤਾਂ ਉਹਦੇ ਕੋਲ ਸੰਗ ਹੀ ਨਹੀਂ। ਇਹ ਮੂਲ ਨੂੰ ਹੀ ਗਵਾ ਕੇ ਚਲਾ ਜਾਂਦਾ ਹੈ, ਮਨੁੱਖਾ ਦੇਹ ਨੂੰ ਹੀ ਗਵਾ ਕੇ ਚਲਾ ਜਾਂਦਾ ਹੈ। ਇਹਨੂੰ ਪਤਾ ਹੀ ਨਹੀਂ ਲੱਗਦਾ ਕਿ ਦੁਰਲੱਭ ਸਮਾਂ ਹੈ ਮਾਨਸ ਦੇਹ, ਮਨੁੱਖਾ ਜੀਵਨ ਅਮੋਲਕ ਜਨਮ ਹੈ। ਤੇ ਪਰ ਗੁਰਮੁਖ ਜਿਹੜਾ ਮਹਾਰਾਜ ਜੀ ਕਹਿੰਦੇ ਉਹ ਗੁਰੂ ਦੀ ਮੱਤ ਦੇ ਨਾਲ, ਸੋਝੀ ਦੇ ਨਾਲ ਇਸ ਖੇਤੀ ਨੂੰ ਹਰਿਆ ਭਰਿਆ ਕਰ ਲੈਂਦਾ ਹੈ। ਇੱਥੇ ਸ਼ੁਭ ਗੁਣਾ ਰੂਪੀ ਬੀਜ ਰੱਖ ਕੇ ਨਾਮ ਦਾ ਬੀਜ ਬੋ ਕੇ ਅੰਮ੍ਰਿਤ ਲੈ ਲੈਂਦਾ, ਅੰਮ੍ਰਿਤ ਫਲ ਪ੍ਰਾਪਤ ਕਰ ਲੈਂਦਾ। ਅੱਗੇ ਬਚਨ ਕਰਦੇ ਨੇ ਮਹਾਰਾਜ ਜੀ ਸਤਿਗੁਰੂ, ਸਭ ਕੋ ਬੀਜੈ ਆਪਣੇ ਭਲੇ ਨੂੰ, ਹਰ ਭਾਵੇ ਸੋ ਖੇਤ ਜਮਾਇਆ।
ਤੇ ਮਹਾਰਾਜ ਜੀ ਕਹਿੰਦੇ, ਪਰ ਮਨੁੱਖ ਜਿਹੜਾ ਜੀਵ ਹੈ, ਜਿਹੜਾ ਪ੍ਰਾਣੀ ਹੈ, ਜਿਹੜਾ ਹਰ ਕੋਈ ਆਪਣੇ ਭਲੇ ਨੂੰ ਸੋਚਦਾ ਹੈ ਕਿ ਮੇਰਾ ਕਿਸੇ ਤਰ੍ਹਾਂ ਲਾਭ ਹੋ ਜਾਵੇ ਮੈਨੂੰ। ਪਰ ਬਿਰਤੀ ਵੈਸੀ ਹੁੰਦੀ ਹੈ, ਮਨੁੱਖ ਸੰਸਾਰੀ ਭਲੇ ਤੱਕ ਹੀ ਸੀਮਿਤ ਰਹਿ ਜਾਂਦਾ ਹੈ। ਸੰਸਾਰੀ ਵਸਤੂਆਂ ਤੱਕ, ਸੰਸਾਰੀ ਮੋਹ ਮਾਇਆ ਤੱਕ ਹੀ ਫਸਿਆ ਰਹਿ ਜਾਂਦਾ ਹੈ। ਅਗਲਾ ਦਰਵਾਜ਼ਾ ਤਾਂ ਬੰਦ ਹੀ ਰੱਖਿਆ ਰਿਹਾ, ਉਹ ਤਾਂ ਖੁੱਲਦਾ ਹੀ ਨਹੀਂ। ਤੇ ਮਹਾਰਾਜ ਜੀ ਕਹਿੰਦੇ, ਸੰਸਾਰ ਤਾਂ ਆਪਣੇ ਭਲੇ ਵਾਸਤੇ ਹੀ ਸੋਚਦਾ, ਸਭ ਕੋ ਆਪਣੇ ਭਲੇ ਨੂੰ ਸੋਚਦਾ। ਮਹਾਰਾਜ ਜੀ ਕਹਿੰਦਾ, ਹਰਿ ਭਾਵੇ ਸੋ ਖੇਤ ਜਮਾਇਆ। ਜੋ ਉਹਨੂੰ ਭਾਉਂਦਾ ਨਾ ਹਰੀ ਨੂੰ, ਉਹ ਗੁਰਮੁਖ ਜਨ ਕੋਈ ਵਿਰਲਾ ਹੀ ਉਹ ਖੇਤ ਨੂੰ ਜਮਾਂਦਾ, ਉਸ ਬੀਜ ਨੂੰ ਬੋਂਦਾ, ਨਾਮ ਦੇ ਬੀਜ ਨੂੰ। ਕੋਈ ਵਿਰਲਾ ਵਿਰਲਾ ਜ਼ਿਮੀਂਦਾਰ ਬਣਦਾ ਸੱਚੇ ਮਾਲਕ ਦਾ, ਜਿਹੜਾ ਕਿ ਇਸ ਸਰੀਰ ਰੂਪੀ ਖੇਤੀ ਦੇ ਵਿੱਚ ਨਾਮ ਦਾ ਬੀਜ ਰੱਖ ਕੇ ਹਰੀ ਨੂੰ ਜਿਹੜਾ ਭਾਉਂਦਾ, ਉਹ ਬੀਜ ਰੱਖਦਾ, ਉਹਨੂੰ ਖੁਸ਼ ਕਰ ਲੈਂਦਾ। ਗੁਰ ਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਫਲ ਨਾਮ ਫਲ ਪਾਇਆ। ਮਹਾਰਾਜ ਜੀ ਕਹਿੰਦੇ, ਗੁਰਸਿੱਖ ਪਰ ਇਹ ਬੀਜ ਰੱਖਦੇ ਹਨ। ਗੁਰਸਿੱਖੀ ਹਰ ਅੰਮ੍ਰਿਤ ਬੀਜਿਆ, ਹਰ ਅੰਮ੍ਰਿਤ ਫਲ ਨਾਮ ਫਲ ਅੰਮ੍ਰਿਤ ਪਾਇਆ। ਮਹਾਰਾਜ ਜੀ ਕਹਿੰਦੇ ਗੁਰਸਿੱਖ, ਗੁਰਸਿੱਖੀ ਤੋਂ ਭਾਵ ਗੁਰਸਿੱਖ ਪਿਆਰੇ। ਸਤਿਗੁਰੂ ਜੀ ਕਹਿੰਦੇ ਗੁਰੂ ਦੇ ਪਿਆਰੇ ਸਿੱਖ ਜਿਹੜਿਆਂ ਨੂੰ ਅੰਮ੍ਰਿਤ ਬੀਜ ਇਸ ਸਰੀਰ ਦੇ ਵਿੱਚ ਰੱਖਣਾ ਕਰਦੇ ਹਨ। ਇਹ ਸਰੀਰ ਰੂਪੀ ਖੇਤੀ ਦੇ ਵਿੱਚ ਨਾਮ ਦਾ ਬੀਜ ਬੋ ਦਿੰਦੇ ਹਨ। ਹਰ ਅੰਮ੍ਰਿਤ ਨਾਮ ਫਲ ਅੰਮ੍ਰਿਤ ਪਾਇਆ। ਕਹਿੰਦੇ ਅੰਮ੍ਰਿਤ ਦੀ ਵਰਖਾ ਕਰਕੇ ਨਾਮ ਦੇ ਬੀਜ ਨੂੰ ਉਗਾਣਾ ਕਰਦੇ ਹਨ। ਤੇ ਜਦੋਂ ਇਹ ਬੀਜ ਉੱਗ ਜਾਂਦਾ ਨਾਮ ਦਾ, ਇਸ ਸਰੀਰ ਦੇ ਅੰਦਰੋਂ ਹੀ ਸਤਿਗੁਰ ਪਰਮੇਸ਼ਰ ਦਾ ਪ੍ਰਕਾਸ਼ ਹੋ ਜਾਂਦਾ, ਫਿਰ ਦੇਖੋ ਖੇਤੀ ਦਾ ਕਿੰਨਾ ਲਾਭ ਹੁੰਦਾ। ਆਪ ਤਾਂ ਉਹਨਾਂ ਦੀ ਆਤਮਾ ਤਰਦੀ ਹੋਈ ਹੈ, ਪਰ ਜਿਹੜਾ ਸੰਗੀ ਸਾਥੀ ਦੁਨੀਆ ਦੇ ਲੋਕਾਂ ਨੂੰ ਵੀ ਉਤਾਰ ਦਿੰਦੇ ਹਨ, ਉਹਨਾਂ ਦਾ ਵੀ ਭਲਾ ਕਰ ਦਿੰਦੇ ਹਨ, ਹੋਰਨਾਂ ਨੂੰ ਵੀ ਨਾਮ ਨਾਲ ਜੋੜ ਕੇ ਫਲ ਬਖਸ਼ ਦਿੰਦੇ ਹਨ। ਮਹਾਰਾਜ ਜੀ ਕਹਿੰਦੇ, ਹਰ ਨਾਮ ਫਲ ਅੰਮ੍ਰਿਤ ਪਾਇਆ। ਅੰਮ੍ਰਿਤ ਰੂਪੀ ਨਾਮ ਦਾ ਜਿਹੜਾ ਫਲ ਸੀ, ਉਹ ਗੁਰਮੁਖਾਂ ਨੇ ਪ੍ਰਾਪਤ ਕਰ ਲਿਆ, ਪਾ ਲਿਆ। ਤੇ ਬਚਨ ਕਰਦੇ ਨੇ ਅਗਲੀ ਪੰਕਤੀ ਵਿੱਚ, ਜਮ ਚੂਹਾ ਕਿਰਸ ਨਿਤ ਕਰਕਦਾ, ਹਰ ਕਰਤੇ ਮਾਰ ਕਢਾਇਆ। ਫਿਰ ਮਹਾਰਾਜ ਜੀ ਕਹਿੰਦੇ, ਜਮ ਰੂਪੀ ਚੂਹਾ ਕੁਝ ਨਹੀਂ ਵਿਗਾੜ ਸਕਦਾ। ਜਮ ਚੂਹਾ ਕਿਰਸ ਨਿਤ ਕਰਕਦਾ, ਨਿਤ ਕਰਤੇ ਮਾਰ ਕਢਾਇਆ।
ਤੇ ਮਹਾਰਾਜ ਜੀ ਕਹਿੰਦੇ ਜੇ ਸੱਚੇ ਪ੍ਰਭੂ ਦਾ, ਹਰੀ ਦਾ ਸਾਥ ਹੈ ਨਾ ਗੁਰਮੁਖਾਂ ਦੇ ਨਾਲ, ਫਿਰ ਜਮ ਰੂਪੀ ਚੂਹਾ ਜਿਹੜਾ ਉਹ ਕਿਰਸਾਨੀ ਨੂੰ ਵੱਢ ਨਹੀਂ ਸਕਦਾ, ਖਾ ਨਹੀਂ ਸਕਦਾ ਸ਼ੁਭ ਗੁਣਾਂ ਨੂੰ। ਤੇ ਮਨਮੁਖਾਂ ਨੂੰ ਤਾਂ ਇਹ ਜਮ ਰੂਪੀ ਚੂਹਾ ਹੀ ਖਾਈ ਜਾਂਦਾ, ਮੌਤ ਹੀ ਡਰਾਈ ਜਾਂਦੀ ਹੈ ਕਿ ਜਮ ਨਾ ਆ ਕੇ ਫੜ ਲਵੇ, ਜਮ ਰੂਪੀ ਚੂਹਾ ਨਾ ਖਾ ਜਾਵੇ। ਇਸ ਡਰ ਦੇ ਵਿੱਚ, ਭੈ ਵਿੱਚ ਹੀ ਮਰ ਜਾਂਦੇ ਹਾਂ ਅਸੀਂ। ਮਰਨ ਤੋਂ ਪਹਿਲਾਂ ਹੀ ਮਰਦੇ ਰਹਿੰਦੇ ਹਾਂ, ਰੋਜ਼ ਨਿਤਾ ਪ੍ਰਤੀ ਅਸੀਂ ਮਰਦੇ ਹਾਂ। ਤੇ ਮਾਲਕ ਗੁਰੂ ਰਾਮਦਾਸ ਜੀ ਕਹਿੰਦੇ ਪਰ ਗੁਰਮੁਖ ਇਹਦੇ ਤੋਂ ਬਚ ਜਾਂਦੇ ਨੇ, ਇਸ ਜਮਾ ਰੂਪੀ ਚੂਹੇ ਤੋਂ। ਜਮ ਚੂਹਾ ਕਿਰਸ ਨਿਤ ਕਰਕਦਾ, ਹਰ ਕਰਤੇ ਮਾਰ। ਕਰਤਾ ਹੀ ਉਹਨੂੰ ਮਾਰ ਸਕਦਾ ਨਾ ਹਰੀ। ਮਹਾਰਾਜ ਜੀ ਕਹਿੰਦੇ ਹਰੀ ਨੇ ਉਸ ਜਮਾ ਰੂਪੀ ਚੂਹੇ ਨੂੰ ਮਾਰਤਾ, ਫਿਰ ਉਹ ਗੁਰਮੁਖਾਂ ਨੂੰ ਤਾਂ ਨਹੀਂ ਖਾ ਸਕਦਾ। ਗੁਰਮੁਖ ਬਚ ਜਾਂਦੇ ਹਨ, ਪਰ ਮਨਮੁਖ ਉਹਦੀ ਲਪੇਟ ਵਿੱਚ ਆ ਜਾਂਦਾ। ਜਮ ਦੇ ਰੂਪੀ ਚੂਹੇ ਤੋਂ ਉਹ ਮਨਮੁਖ ਨਹੀਂ ਬਚ ਸਕਦਾ। ਕਿਰਸਾਣੀ ਜੰਮੀ ਭਉ ਕਰ, ਹਰ ਬੋਹਿਲ ਖਸਮ ਜਮਾਇਆ। ਤੇ ਮਹਾਰਾਜ ਜੀ ਕਹਿੰਦੇ ਜਦੋਂ ਕਿਰਸਾਣੀ ਜਿਹੜੀ ਖੇਤੀ ਹੈ ਨਾ ਜੰਮ ਜਾਂਦੀ ਹੈ, ਉਹਦੇ ਭਉ ਦੇ ਵਿੱਚ, ਹੁਕਮ ਦੇ ਵਿੱਚ, ਤੇ ਮਹਾਰਾਜ ਜੀ ਕਹਿੰਦੇ ਹਰੀ ਬੋਹਿਲ ਖਸਮ ਜਮਾਇਆ, ਉਹ ਬੋਹਲ ਲਾ ਦਿੰਦਾ ਸੱਚੇ ਨਾਮ ਦਾ। ਮਹਾਰਾਜ ਜੀ ਕਹਿੰਦੇ ਬੋਹਲ ਲਾਂਦਾ ਹੈ। ਇੱਕ ਤਿੰਨ ਕਾ ਕਾਲਾ ਅੰਦੇਸਾ, ਸਭ ਲਾਹਿਓਨ ਜਿਨੀ ਸਤਿਗੁਰ ਪੁਰਖ ਧਿਆਇਆ। ਕਹਿੰਦੇ ਜਿਨ੍ਹਾਂ ਨੇ ਸੱਚੇ ਪੁਰਖ ਨੂੰ, ਹਰੀ ਨੂੰ ਧਿਆਉਣਾ ਕੀਤਾ, ਕਹਿੰਦੇ ਉਹਨਾਂ ਦਾ ਇਹ ਕਾਲਾ ਅੰਦੇਸਾ ਲਾਹ ਦਿੰਦਾ ਮਾਲਕ, ਮਾਲਕ ਡਰ ਭਉ ਖਤਮ ਕਰ ਦਿੰਦਾ ਹੈ। ਜਨ ਨਾਨਕ ਨਾਮ ਅਰਾਧਿਆ, ਆਪ ਤਰਿਆ ਸਭ ਜਗਤ ਤਰਾਇਆ। ਮਹਾਰਾਜ ਜੀ ਅਖੀਰਲੀ ਪੰਕਤੀ ਵਚਨ ਕਰਦਿਆਂ ਨੇ ਬੇਨਤੀ, ਜਨ ਨਾਨਕ ਮੈਂ ਨਾਨਕ, ਮਹਾਰਾਜ ਜੀ ਕਹਿੰਦੇ ਨਾਮ ਨੂੰ ਅਰਾਧਨਾ ਕੀਤਾ, ਤੇ ਮਹਾਰਾਜ ਜੀ ਕਹਿੰਦੇ ਆਪ ਤਰਿਆ ਸਭ ਜਗਤ ਤਰਾਇਆ। ਆਪ ਤਾਂ ਗੁਰਮੁਖ ਤਰ ਗਿਆ। ਜਿਨ੍ਹਾਂ ਨੇ ਖੇਤੀ ਨੂੰ ਜਮਾ ਲਿਆ, ਗੁਰਮੁਖ ਜਨਾਂ ਨੇ, ਉਹਨਾਂ ਦਾ ਜਨਮ ਸਫਲ ਹੋ ਗਿਆ, ਮਾਨਸ ਦੇਹ ਦੁਰਲੱਭ ਜਨਮ ਸਫਲ ਹੋ ਗਿਆ। ਉਹ ਆਪ ਤਾਂ ਮਹਾਰਾਜ ਜੀ ਕਹਿੰਦੇ ਤਰ ਜਾਂਦੇ ਹਨ, ਪਰ ਜਗਤ ਨੂੰ ਵੀ, ਸੰਸਾਰ ਨੂੰ ਵੀ ਤਾਰਦੇ ਹਨ, ਸ੍ਰਿਸ਼ਟੀ ਦੇ ਲੋਕਾਂ ਨੂੰ ਵੀ ਤਾਰ ਦਿੰਦੇ ਹਨ। ਗੁਰਮੁਖਾਂ ਦਾ ਸੁਭਾਅ ਹੁੰਦਾ, ਉਹ ਆਪ ਤਾਂ ਜਪਦੇ ਹੀ ਹਨ, ਪਰ ਉਹਨਾਂ ਦਾ ਮਨ ਹੁੰਦਾ ਕਿ ਹੋਰ ਵੀ ਕੋਈ ਜਪ ਲਵੇ, ਹੋਰ ਦਾ ਵੀ ਭਲਾ ਹੋ ਜਾਵੇ, ਹੋਰ ਵੀ ਕੋਈ ਸਿੱਖਿਆ ਲੈ ਲਵੇ, ਕਿਸੇ ਦਾ ਪਾਰ ਉਤਾਰਾ ਹੋ ਜਾਵੇ। ਉਸ ਖੇਤੀ ਦੇ ਬੀਜ ਹੋਰਨਾਂ ਨੂੰ ਵੀ ਫਲ ਬਖਸ਼ ਦਿੰਦੇ ਹਨ, ਜਗਤ ਨੂੰ ਵੀ ਤਾਰਦੇ ਹਨ। ਮਹੱਲਾ ਚੌਥਾ। ਸਤਿਗੁਰੂ ਜੀ ਗੁਰੂ ਰਾਮਦਾਸ ਜੀ ਅੱਗੇ ਬਚਨ ਕਰਦੇ ਹਨ, ਸਾਰਾ ਦਿਨ ਲਾਲਚ ਅਟਿਆ, ਮਨਮੁਖ ਹੋਰੇ ਗੱਲਾਂ। ਅੱਗੇ ਮਨਮੁਖ ਬਾਰੇ ਪਰਥਾਏ ਮਹਾਰਾਜ ਜੀ ਬਚਨ ਕਰਦੇ ਹਨ।
ਕਹਿੰਦੇ ਮਨਮੁਖ ਕੈਸਾ, ਉਹ ਸਾਰਾ ਦਿਨ ਲਾਲਚ ਵਿੱਚ ਅੱਟਿਆ ਰਹਿੰਦਾ, ਲਾਲਚ ਪਿੱਛੇ ਦੌੜਦਾ ਭੱਜਦਾ, ਸਾਰਾ ਦਿਨ ਲਾਲਚ ਅੱਟਿਆ ਮਨਮੁਖ। ਤੇ ਮਹਾਰਾਜ ਜੀ ਕਹਿੰਦੇ ਹੋਰ ਹੋਰ ਗੱਲਾਂ ਕਰਦਾ ਆਮ ਮਨੁੱਖ ਜਿਹੜਾ, ਉਹਦਾ ਕੋਈ ਵਾਸਤਾ ਨਹੀਂ ਹੁੰਦਾ ਸੰਗਤ ਨਾਲ, ਗੁਰੂ ਦੇ ਨਾਲ। ਤੇ ਮਹਾਰਾਜ ਜੀ ਕਹਿੰਦੇ ਮਨਮੁਖ ਦੀ ਲਾਲਸਾ ਇੰਨੀ ਹੁੰਦੀ, ਉਹ ਸਾਰਾ ਦਿਨ ਦੌੜ ਭੱਜ ਵਿੱਚ ਅੱਟਿਆ ਰਹਿੰਦਾ ਮਨਮੁਖ, ਹੋਰ ਹੋਰ ਗੱਲਾਂ ਦੇ ਉੱਤੇ ਉਹ ਲੱਗਾ ਰਹਿੰਦਾ। ਰਾਤੀ ਉੱਘੇ ਦੱਬਿਆ ਨਵੇਂ ਸੋਤ ਸਭ ਢਿੱਲਾ। ਕਹਿੰਦੇ ਪਰ ਜਦੋਂ ਰਾਤ ਪੈਂਦੀ ਹੈ ਫਿਰ ਸੌਂ ਕੇ ਲੰਘਾ ਦਿੰਦਾ। ਰਾਤ ਨੂੰ ਦਿਨੇ ਦੌੜ ਭੱਜ ਕਰਦਾ, ਧੰਦਿਆਂ ਦੇ ਵਿੱਚ ਦਿਨ ਲੰਘ ਜਾਂਦਾ, ਰਾਤ ਪੈਂਦੀ ਹੈ ਉੱਘੇ ਦੱਬਿਆ, ਨੀਂਦ ਦੱਬ ਲੈਂਦੀ ਹੈ। ਜਿੰਨੀ ਦੌੜ ਭੱਜ ਕਰਦੇ ਆ ਦਿਨ 'ਚ, ਉਨੀ ਗਾੜ੍ਹੀ ਨੀਂਦ ਦੱਬਦੀ ਨਾ ਰਾਤ ਨੂੰ। ਰਾਤ ਪੈਂਦੇ ਹੀ ਅਸੀਂ ਭੋਜਨ ਛਕ ਕੇ ਨਾਲ ਹੀ ਡਿੱਗ ਜਾਂਦੇ ਆ ਬਿਸਤਰੇ ਤੇ, ਪਤਾ ਹੀ ਨਹੀਂ ਲੱਗਦਾ ਦਿਨ ਕਦੋਂ ਚੜ੍ਹਦਾ। ਤੇ ਮਹਾਰਾਜ ਜੀ ਕਹਿੰਦੇ ਉਹਦੀ ਰਾਤ ਦਿਨ ਤਾਂ ਧੰਦਿਆਂ ਵਿੱਚ ਗੁਜ਼ਰ ਜਾਂਦਾ, ਹੋਰ ਹੋਰ ਕੰਮਾਂ ਵਿੱਚ ਕੰਮਕਾਰ ਗੱਲਾਂ ਕਰਦੇ, ਤੇ ਰਾਤ ਪੈਂਦੀ ਆ ਫਿਰ ਨੀਂਦ ਦੱਬ ਲੈਂਦੀ ਹੈ। ਫਿਰ ਨੀਂਦ ਜਿਹੜੀ ਆ ਉਹ ਨਹੀਂ ਉੱਠਣ ਦਿੰਦੀ। ਰਾਤੀ ਉੱਘੇ ਦੱਬਿਆ, ਗੂੜ੍ਹੀ ਨੀਂਦ ਵਿੱਚ ਦੱਬਿਆ ਰਹਿੰਦਾ, ਨਵੇਂ ਸੋਤ ਸਭ ਢਿੱਲਾ। ਮਹਾਰਾਜ ਜੀ ਕਹਿੰਦੇ ਦਿਨ ਚੜ੍ਹਦਾ ਫਿਰ ਉਸੇ ਧੰਦਿਆਂ ਤੇ। ਮਨਮੁਖ ਦੇ ਸਿਰ ਜੋਰਾ ਅੰਬਰ ਹੈ, ਨਿਤ ਦੇਵੈ ਭੱਲਾ। ਕਹਿੰਦੇ ਉਹਦੇ ਸਿਰ ਤੇ ਜਿਹੜਾ ਹੈ ਨਾ ਬਹੁਤ ਹੀ ਵੱਡਾ ਕਰਜ਼, ਭਾਰਾ ਕਰਜ਼ ਚੜ੍ਹ ਜਾਂਦਾ। ਉਹ ਕਿਸੇ ਦਾ ਭਲਾ ਨਹੀਂ ਸੋਚਦਾ, ਆਪਣਾ ਹੀ ਦੇਖਦਾ ਕਿ ਮੈਨੂੰ ਕੁਝ ਪ੍ਰਾਪਤ ਹੋ ਜਾਵੇ। ਉਹ ਜ਼ੋਰ ਪਾ ਲੈਂਦਾ ਉਹਦੇ ਉੱਤੇ, ਮਨਮੁਖ ਦੇ ਵਿਕਾਰਾਂ ਦਾ ਸਿਰ ਤੇ ਜ਼ੋਰ ਚੜ੍ਹ ਜਾਂਦਾ ਹੈ। ਮਹਾਰਾਜ ਜੀ ਬਚਨ ਕਰਦੇ ਹਨ, ਜੋਰਾ ਕਾ ਆਖਿਆ ਪੁਰਖ ਕਮਾਵਦੇ ਸੇ ਅਪਿੱਤ ਮੇਘ ਖੱਲਾ। ਜੋਰਾ ਜਨਾਨੀ ਨੂੰ ਕਹਿੰਦੇ ਨੇ, ਔਰਤ ਨੂੰ। ਫਿਰ ਉਹਦੀ ਬਿਰਤੀ ਐਸੀ ਬਣ ਜਾਂਦੀ ਹੈ, ਔਗਣਾਂ ਵਾਲੀ, ਵਿਕਾਰਾਂ ਵਾਲੀ ਬਿਰਤੀ। ਫਿਰ ਐਸਾ ਮਨੁੱਖ ਜਿਹੜਾ ਆਪਣੀ ਮਰਜ਼ੀ ਨਹੀਂ ਔਰਤ ਦੇ ਪਿੱਛੇ ਤੁਰਦਾ। ਗੁਰੂ ਰਾਮਦਾਸ ਜੀ ਕਹਿ ਰਹੇ ਹਨ, ਕੋਈ ਬਣਾਉਟੀ ਗੱਲਾਂ ਨਹੀਂ। ਮਹਾਰਾਜ ਜੀ ਕਹਿੰਦੇ ਜੋਰਾ ਦਾ ਆਖਿਆ ਉਹਨੂੰ ਚੰਗਾ ਲੱਗਦਾ। ਉਹ ਜਨਾਨੀ ਕਹਿੰਦੀ ਹੈ, ਘਰ ਵਾਲੀ ਔਰਤ ਕੋਈ ਕਹਿੰਦੀ ਹੈ, ਉਹਦੇ ਪਿੱਛੇ ਤੁਰਦਾ। ਮਹਾਰਾਜ ਜੀ ਕਹਿੰਦੇ ਉਵੇਂ ਕਮਾਂਦਾ, ਅਪਿੱਤ ਮੇਘ ਖੱਲਾ। ਮਹਾਰਾਜ ਜੀ ਕਹਿੰਦੇ ਉਹਦੀ ਗੱਲ ਮੰਨ ਕੇ ਚੱਲਦਾ। ਕਾਮ ਵਿਆਪੇ ਇਕ ਸੁੱਧ ਨਾਰ ਸੇ ਜੋਰਾ ਪੁੱਛ ਚੱਲਾ। ਫਿਰ ਵਿਕਾਰਾਂ ਵਾਲੀ ਬਿਰਤੀ ਪੈਦਾ ਹੋ ਜਾਂਦੀ ਹੈ, ਕਾਮ ਵਾਸ਼ਨਾ ਪੈਦਾ ਹੋ ਜਾਂਦੀ ਹੈ। ਫਿਰ ਔਰਤ ਦੀ ਮੰਨਦਾ, ਔਰਤ ਜੋ ਕਹਿੰਦੀ ਉਹ ਕਰਦਾ, ਆਪਣੀ ਮਰਜ਼ੀ ਨਾਲ ਨਹੀਂ ਚੱਲਦਾ, ਕਿਉਂਕਿ ਹਿਰਦੇ ਵਿੱਚ ਕਾਮ ਵਾਸ਼ਨਾ ਜਾਗ ਜਾਂਦੀ ਹੈ। ਔਰਤ ਮਗਰ ਮਾੜੀ ਮਹਾਰਾਜ ਜੀ ਕਹਿੰਦੀ ਵਾਸਨਾ ਰੱਖ ਕੇ ਮਹਾਰਾਜ ਜੀ ਕਹਿੰਦੇ ਤੁਰਿਆ ਫਿਰਦਾ ਫਿਰੋ। ਸਤਿਗੁਰ ਕੇ ਆਖੀਏ ਜੋ ਚੱਲੈ ਸੋ ਸਤਿਪੁਰਖ ਭੱਲ ਭੱਲਾ। ਅਗਲੀ ਪੰਕਤੀ ਵਿੱਚ ਗੁਰਮੁਖਾਂ ਬਾਰੇ ਮਹਾਰਾਜ ਜੀ ਬਚਨ ਕਰਦੇ ਹਨ, ਕਹਿੰਦੇ ਸਤਿਗੁਰ ਦੇ ਪਿੱਛੇ ਗੁਰਮੁਖ ਤੁਰਦੇ ਹਨ। ਕਹਿੰਦੇ ਉਹਨਾਂ ਦਾ ਕਿਸੇ ਨਾਲ ਕੋਈ ਲੈਣ ਦੇਣ ਨਹੀਂ ਹੁੰਦਾ।
ਉਹ ਸਤਿਗੁਰ ਦੇ ਬਚਨ ਉੱਥੇ ਮਨਮੁਖ ਜਿਹੜਾ ਦੁਨੀਆ ਦੀ ਗੱਲ ਮੰਨਦਾ ਤੇ ਮਹਾਰਾਜ ਜੀ ਕਹਿੰਦੇ ਮਨਮੁਖ ਸਤਿਗੁਰਾਂ ਦੀ ਮੰਨਦਾ। ਗੁਰਮੁਖ ਜਿਹੜਾ ਸੋਰੀ ਸਤਿਗੁਰਾਂ ਦੀ ਗੱਲ ਮੰਨਦਾ, ਉਹਦੀ ਬਿਰਤੀ ਅਲੱਗ ਹੋ ਜਾਂਦੀ ਹੈ, ਮਨਮੁਖ ਦੀ ਅਲੱਗ ਹੈ। ਸਤਿਗੁਰ ਕੈ ਪਿੱਛੇ ਜੋ ਚੱਲੈ, ਮਹਾਰਾਜ ਜੀ ਕਹਿੰਦੇ ਜੋ ਸਤਿਗੁਰ ਦੇ ਪਿੱਛੇ ਤੁਰਦਾ ਉਹ ਗੁਰਮੁਖ ਹੁੰਦਾ। ਸੋ ਸਤਪੁਰਖ ਭਲ ਭੱਲਾ, ਉਹ ਪੁਰਖ ਦੀ ਪਰਮੇਸ਼ਰ ਦੀ ਗੱਲ ਮੰਨ ਕੇ, ਬਚਨ ਮੰਨ ਕੇ ਸਾਰਿਆਂ ਦਾ ਭਲਾ ਲੋੜਦਾ, ਸਾਰਿਆਂ ਦਾ ਭਲਾ ਚਾਹੁੰਦਾ। ਜੋਰਾ ਪੁਰਖ ਸਭ ਆਪ ਉਪਾਇਨ, ਹਰ ਖੇਲ ਸਭ ਖੇਲਾ। ਤੇ ਜੋਰਾ ਮਹਾਰਾਜ ਜੀ ਕਹਿੰਦੇ ਪਰ ਜਿਹੜਾ ਮਨਮੁਖ ਹੈ ਉਹ ਜੋਰਾਂ ਦਾ ਜਨਾਨੀ ਦਾ ਹੁਕਮ ਦੇ ਵਿੱਚ ਚੱਲਦਾ, ਸਦਾ ਹੀ ਜੋ ਕਹਿੰਦੀ ਆ ਉਹ ਕਰਦਾ। ਮਹਾਰਾਜ ਜੀ ਕਹਿੰਦੇ ਉਹ ਜੋ ਖੇਡ ਖੇਡਦੀ ਹੈ ਉਸੇ ਤਰ੍ਹਾਂ ਉਹ ਮਨੁੱਖ ਕਰਦਾ। ਸਭ ਤੇਰੀ ਬਣਤ ਬਣਾਵਨੀ, ਸਭ ਭਲ ਭੱਲਾ। ਪਰ ਮਹਾਰਾਜ ਜੀ ਕਹਿੰਦੇ ਪੁਰਖ ਜਨਾਨੀ ਅਤੇ ਮਨੁੱਖ ਇਹ ਪੈਦਾ ਤਾਂ ਪਰਮੇਸ਼ਰ ਨੇ ਕੀਤੇ ਹਨ। ਇੱਥੇ ਮਹਾਰਾਜ ਜੀ ਆਨਸਰ ਦਿੰਦੇ ਹਨ, ਕਹਿੰਦੇ ਪਰ ਮਨੁੱਖ ਆਪਣੇ ਆਪ ਕੁਝ ਨਹੀਂ ਕਰਦਾ। ਜੋਰਾ ਜਨਾਨੀ ਤੇ ਪੁਰਖ ਆਦਮੀ। ਮਹਾਰਾਜ ਜੀ ਕਹਿੰਦੇ ਸਭ ਆਪ ਉਪਾਇ ਨੂੰ ਪਰਮੇਸ਼ਰ ਨੇ ਆਪ ਪੈਦਾ ਕੀਤਾ ਸਾਰਾ ਕੁਝ। ਮਨੁੱਖ ਵੀ ਬਣਾਉਣ ਵਾਲਾ ਹੋਵੇ, ਔਰਤ ਨੂੰ ਪੈਦਾ ਕਰਨ ਵਾਲਾ ਹੋਵੇ, ਪਰ ਮਹਾਰਾਜ ਜੀ ਕਹਿੰਦੇ ਫਿਰ ਸਾਡਾ ਇੱਥੇ ਜ਼ੋਰ ਨਹੀਂ ਹੈ, ਡੋਰੀ ਤਾਂ ਮਹਾਰਾਜ ਜੀ ਕਹਿੰਦੇ ਉਹਦੇ ਹੱਥ ਵਿੱਚ ਹੈ। ਜੋ ਕੁਝ ਉਹ ਕਰਾਂਦਾ ਉਹੀ ਮਨੁੱਖ ਖੇਡ ਖੇਡਦਾ ਹੈ। ਸਭ ਤੇਰੀ ਬਣਤ ਬਣਾਵਣੀ, ਨਾਨਕ ਭਲ ਭੱਲਾ। ਮਹਾਰਾਜ ਜੀ ਕਹਿੰਦੇ ਇਹ ਨਾਨਕ ਉਹਦੀ ਮਾਲਕ ਦੀ ਬਣਤ ਹੈ, ਉਹਦੀ ਸਾਰਾ ਕੁਝ ਬਣਾਇਆ ਹੋਇਆ, ਪੈਦਾ ਕੀਤਾ ਹੋਇਆ, ਜੋ ਕੁਝ ਉਹ ਕਰਾਂਦਾ ਉਹੀ ਭਲਾ ਸੰਸਾਰ ਵਿੱਚ ਵਰਤਦਾ। ਪੌੜੀ ਦੇ ਵਿੱਚ ਪਿਆਰੇ ਸਤਿਗੁਰੂ ਜੀ ਬਚਨ ਕਰਦੇ ਹਨ, ਤੂੰ ਬੇਪਰਵਾਹ ਅਥਾਹ ਹੈ, ਤੋਲ ਕਿਉ ਤੁਲੀਐ। ਮਹਾਰਾਜ ਜੀ ਕਹਿੰਦੇ ਤੁਸੀਂ ਤਾਂ ਬੇਪਰਵਾਹ ਹੋ, ਹਰੀ ਨੂੰ ਕਹਿੰਦੇ ਹਨ, ਕਹਿੰਦੇ ਤੁਹਾਨੂੰ ਅਸੀਂ ਤੋਲ ਥੋੜਾ ਸਕਦੇ ਹਾਂ, ਤੋਲ ਮਿੰਤੀ ਨਹੀਂ ਤੁਹਾਡੀ ਕਰ ਸਕਦੇ। ਮਹਾਰਾਜ ਜੀ ਕਹਿੰਦੇ ਗੁਰੂ ਰਾਮਦਾਸ ਜੀ ਕਹਿੰਦੇ ਹੋ ਮਾਲਕ ਜੀਓ, ਪ੍ਰਭੂ ਜੀਓ, ਤੁਸੀਂ ਬੇਪਰਵਾਹ ਹੋ, ਤੂੰ ਬੇਪਰਵਾਹ ਅਥਾਹ ਹੈ, ਜਿਹਦਾ ਕੋਈ ਪਾਰਾਵਾਰ ਨਹੀਂ ਹੁੰਦਾ, ਅਥਾਹ ਹੁੰਦਾ ਜਿਹੜੇ ਬੇਹਿਸਾਬ ਹੋਵੇ। ਅਤੁੱਲ ਕਿਉ ਤੁਲੀਏ, ਕਹਿੰਦੇ ਕਿਵੇਂ ਤੈਨੂੰ ਤੋਲ ਸਕਦੇ ਹਾਂ, ਉਹ ਵੱਟੀ ਨਹੀਂ ਹਨ ਸ੍ਰਿਸ਼ਟੀ ਜੋ ਤੈਨੂੰ ਤੋਲ ਲੈਣ, ਉਹ ਗਿਣਤੀ ਨਹੀਂ ਹੈ ਜੀ ਜਿਹੜਾ ਅਸੀਂ ਹਿਸਾਬ ਕਿਤਾਬ ਕਰਦੇ। ਮਹਾਰਾਜ ਜੀ ਕਹਿੰਦੇ ਤੁਸੀਂ ਅਤੋਲ ਹੋ, ਤੁਲ ਤੋਂ ਰਹਿਤ ਹੋ, ਮੁੱਲ ਤੋਂ ਰਹਿਤ ਹੋ। ਸੇ ਵਡਭਾਗੀ ਜੇ ਤੁਧ ਧਿਆਇਂਦੇ, ਜੇ ਸਤਿਗੁਰ ਮਿਲੀਐ। ਤੇ ਕਹਿੰਦੇ ਪਰ ਵੱਡੇ ਭਾਗਾਂ ਵਾਲੇ ਹਨ ਉਹ ਜੀਵ ਜਿਹੜੇ ਤੈਨੂੰ ਧਿਆਉਂਦੇ ਹਨ। ਸੇ ਵਡ ਭਾਗੀ ਜੇ ਤੁਧ ਧਿਆਇਂਦੇ, ਜਿਹੜੇ ਤੈਨੂੰ ਧਿਆਉਣਾ ਕਰਦੇ ਹਨ, ਮਹਾਰਾਜ ਜੀ ਕਹਿੰਦੇ ਜਪਣਾ ਕਰਦੇ ਹਨ, ਉਹ ਮਹਾਰਾਜ ਜੀ ਕਹਿੰਦੇ ਭਾਈ ਵੱਡੇ ਭਾਗਾਂ ਵਾਲੇ ਹਨ ਜਿਹੜੇ ਸਤਿਗੁਰ ਮਿਲੇ, ਜਿਨ੍ਹਾਂ ਨੂੰ ਗੁਰੂ ਨਾਲ ਮੇਲ ਹੋ ਗਿਆ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਤੇ ਮਹਾਰਾਜ ਜੀ ਕਹਿੰਦੇ ਸਤਿਗੁਰੂ ਦੀ ਬਾਣੀ, ਸੱਚੇ ਗੁਰੂ ਦੀ ਬਾਣੀ ਸਤ ਸਰੂਪ ਹੈ, ਅਸਤ ਹੈ, ਜਿਹਨੂੰ ਕੋਈ ਖਤਮ ਨਹੀਂ ਕਰ ਸਕਦਾ। ਜਿਹੜੀ ਯੁੱਗਾਂ ਤੋਂ ਹੀ ਸੱਤ ਹੈ ਬਾਣੀ, ਗੁਰਬਾਣੀ ਬਣੀ। ਮਹਾਰਾਜ ਜੀ ਕਹਿੰਦੇ ਉਹ ਗੁਰਬਾਣੀ ਅਕਾਲ ਪੁਰਖ ਨੇ ਧੁਰ ਦਰਗਾਹ ਤੋਂ ਪੈਦਾ ਕੀਤੀ ਹੈ। ਧੁਰ ਕੀ ਬਾਣੀ ਆਈ, ਇਨ ਸਗਲੀ ਚਿੰਤ ਮਿਟਾਈ। ਧੁਰ ਦਰਗਾਹ ਤੋਂ ਕਾਲੀ ਬਾਣੀ, ਲਾਹੀ ਬਾਣੀ, ਧੁਰ ਕੀ ਬਾਣੀ ਹੈ, ਜਿਹੜੀ ਕੋਈ ਬਣਾਉਟੀ ਨਹੀਂ ਹੈ, ਸੰਸਾਰੀ ਗੌਣ ਨਹੀਂ ਹਨ, ਸੰਸਾਰੀ ਲੇਖਤਾਂ ਦੀ ਲਿਖਤ ਨਹੀਂ ਹੈ, ਇਹ ਮਾਲਕ ਦੀ ਪ੍ਰਭੂ ਦੀ ਰਚੀ ਹੋਈ ਬਾਣੀ ਹੈ। ਇਹਦਾ ਇੱਕ ਇੱਕ ਲਫ਼ਜ਼, ਇੱਕ ਇੱਕ ਤੁਕ, ਇੱਕ ਇੱਕ ਅੰਗ ਮਹਾਰਾਜ ਜੀ ਕਹਿੰਦੇ ਸੱਤ ਕਹਿੰਦਾ ਹੈ। ਬਾਣੀ ਦਾ ਜਿਹੜਾ ਵਚਨ ਕੀਤਾ ਹੋਇਆ ਉਹ ਅਟੱਲ ਹੈ, ਉਹਨੂੰ ਕੋਈ ਉਲਟ ਨਹੀਂ ਕਰ ਸਕਦਾ, ਬਦਲ ਨਹੀਂ ਸਕਦਾ। ਦੁਨੀਆ ਦੀ ਲੇਖਕ ਨੂੰ ਬਦਲ ਸਕਦੇ ਹਾਂ, ਪਰ ਸੱਚੀ ਬਾਣੀ ਨੂੰ ਥੋੜਾ ਅਸੀਂ ਝੂਠ ਕਹਿ ਸਕਦੇ ਹਾਂ। ਸਤ ਸਰੂਪ ਬਾਣੀ ਹੈ। ਸਤਿਗੁਰ ਕੀ ਰੀਸੈ ਜੋ ਕੱਚ ਪਿੱਚ ਬੋਲਦੇ, ਸੇ ਕੜਿਆਰ ਕੂੜੇ ਝੜ ਪੜੀਐ। ਤੇ ਫਿਰ ਮਹਾਰਾਜ ਜੀ ਜਵਾਬ ਦਿੰਦੇ ਹਨ ਸਤਿਗੁਰੂ ਜੀ, ਕਹਿੰਦੇ ਬਾਣੀ ਸਤ ਸਰੂਪ ਹੈ, ਪਰ ਜਿਹੜੇ ਬਾਣੀ ਦੀ ਰੀਸ ਕਰਦੇ ਹਨ। ਮਹਾਰਾਜ ਜੀ ਕਹਿ ਰਹੇ ਹਨ, ਕਹਿੰਦੇ ਸਤਿਗੁਰੂ ਦੀ ਬਾਣੀ ਸਤ ਸਰੂਪ ਹੈ, ਪਰ ਕੱਚੇ ਪੀਲੇ ਲੋਕ ਜਿਹੜੇ ਇਹਨਾਂ ਦੀ ਰੀਸ ਕਰਦੇ ਹਨ, ਕੱਚੀ ਬਾਣੀ ਖੜੀ ਕਰ ਦਿੰਦੇ ਨੇ ਸਾਹਮਣੇ। ਜਿਹੜੇ ਕੱਚੇ ਪੀਲੇ ਬਣਾਉਟੀ ਗੁਰੂ ਹਨ, ਇਹਦੀ ਤੁਕ ਲੈ ਕੇ ਸੱਚੀ ਬਾਣੀ ਦੀ ਤੇ ਬਣਾਉਟੀ ਬਾਣੀ ਰਚ ਲੈਂਦੇ ਹਨ, ਉਹ 4 ਦਿਨ ਹੀ ਟਿਕਦੇ ਹਨ, 4 ਦਿਨ। ਗੁਰੂ ਰਾਮਦਾਸ ਜੀ ਪਹਿਲਾਂ ਹੀ ਕਹਿ ਗਏ, ਕਿੰਨੇ ਚਿਰ ਦਾ ਜਵਾਬ ਦੇ ਗਏ ਨੇ ਆਪਾਂ ਨੂੰ, ਦੇਖ ਲਓ। ਸਤਿਗੁਰੂ ਕੀ ਰੀਸਾ ਹੋਰ ਕੱਚ ਪਿੱਚ ਬੋਲਦੇ। ਮਹਾਰਾਜ ਜੀ ਕਹਿੰਦੇ ਬੜੇ ਸੰਸਾਰ ਵਿੱਚ ਆਉਣਗੇ ਜਿਹੜੀ ਕੱਚੀ ਬਾਣੀ ਇਕੱਤਰ ਕਰਕੇ ਕੱਚੇ ਕੱਚੇ ਪਿੱਲੇ ਕੱਚਾ ਪੱਕਾ ਬੋਲਣਗੇ। ਤੇ ਹੁਣ ਬੋਲਦੀ ਆ ਨਾ ਕੋਈ ਕੱਚੇ ਪੀਲੇ ਗੁਰੂ ਖੜੇ ਹੋ ਜਾਂਦੇ ਹਨ, ਉਹ ਕੁਝ ਬਾਣੀ ਦੀਆਂ ਤੁਕਾਂ ਇਕੱਠੀਆਂ ਲੈ ਕੇ ਕੁਝ ਆਪਣੀਆਂ ਵਿੱਚ ਮਿਲਾ ਕੇ ਬੋਲੀ ਜਾਂਦੇ ਹਨ। ਪਰ ਉਹਨਾਂ ਦਾ 4 ਦਿਨ ਇਹ ਚੱਲਦਾ ਸਮਾਨ, 4 ਦਿਨ ਬਾਅਦ ਹੀ ਜੁੱਤੀਆਂ ਪੈਂਦੀਆਂ ਨੇ, ਫਿਰ ਬਹਿ ਜਾਂਦੇ ਹਨ ਚੁੱਪ ਕਰਕੇ, ਜਾਂ ਕੋਈ ਸਿੰਘ ਉੱਠਦਾ ਫਿਰ ਭੱਜਣਾ ਸ਼ੁਰੂ ਕਰ ਦਿੰਦੇ ਹਨ। ਇਹ ਸੱਚੀ ਬਾਣੀ ਅੱਗੇ ਕੌਣ ਟਿਕ ਸਕਦਾ? ਸੱਚੀ ਦਰਗਾਹ ਤੋਂ ਆਈ ਬਾਣੀ ਅੱਗੇ ਸੰਸਾਰੀ ਬਣਾਉਟੀ ਗਾਉਣ, ਬਣਾਉਟੀ ਬਾਣੀਆਂ ਥੋੜਾ ਟਿਕ ਸਕਦੀਆਂ ਹਨ। ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਕੱਚੇ ਪਿੱਚੇ ਬੋਲਦੇ ਤਾਂ ਹਨ, ਕੁੜਿਆਰ ਕੂੜੇ ਝੜ ਪੜੀਏ। ਕਹਿੰਦੇ ਉਹ ਝੜ ਜਾਂਦੇ ਨੇ 4 ਦਿਨਾਂ 'ਚ ਹੀ, ਝੜ ਜਾਂਦੇ ਨੇ, ਲਹਿ ਜਾਂਦੇ ਹਨ ਦੁਨੀਆ ਦੇ ਸਾਹਮਣੇ। ਉਹਨਾਂ ਅੰਦਰ ਹੋਰ ਮੁਖ ਹੋਰ ਹੈ, ਬਿਖ ਮਾਇਆ ਨੂੰ ਝੱਖ ਮਰਦੇ ਕੜੀਏ।
ਕਹਿੰਦੇ ਐਸੇ ਮਨੁੱਖਾਂ ਦੇ ਅੰਦਰ ਵੀ ਹੋਰ ਕੁਝ ਹੁੰਦਾ, ਮੁਖ ਤੇ ਵੀ ਹੋਰ ਹੁੰਦਾ ਹੈ। ਜਿਹੜੇ ਕਿ ਬਣਾਉਟੀ ਹੁੰਦੇ ਹਨ, ਉਹਨਾਂ ਦੇ ਬਾਹਰੋਂ ਵੀ ਚਿਹਰੇ ਤੇ ਵੀ ਕੁਝ, ਜੇਬਾਂ ਤੇ ਵੀ ਹੋਰ ਕੁਝ ਹੁੰਦਾ ਹੈ, ਕਿਉਂਕਿ ਮਾਇਆ ਦਾ ਪ੍ਰਭਾਵ ਹੁੰਦਾ। ਬਿਖ ਜਿਹੜੀ ਮਾਇਆ ਹੈ, ਉਹਦੇ ਕਰਕੇ ਉਹ ਸਭ ਕੁਝ ਸਵਾਂਗ ਰਚਦੇ ਹਨ। ਤੇ ਮਹਾਰਾਜ ਜੀ ਕਹਿੰਦੇ ਉਹ 4 ਦਿਨਾਂ 'ਚ ਮਰ ਜਾਂਦੇ ਹਨ, ਖਤਮ ਹੋ ਜਾਂਦੇ ਹਨ। ਇਹ ਮਾਇਆ ਜਿਹੜੀ ਹੈ 4 ਦਿਨ ਦੀ, ਮਹਾਰਾਜ ਜੀ ਕਹਿੰਦੇ ਮੋਹ ਹੈ, ਇਹਦੇ ਪਿੱਛੇ ਮਨੁੱਖ ਸਾਰਾ ਕੁਝ ਕਰਦਾ ਹੈ। ਆਮ ਮਨੁੱਖ ਹੈ ਜਿਹੜਾ, ਉਹ 4 ਦਿਨਾਂ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਸਭ ਕੁਝ ਤਹਿਸ ਨਹਿਸ ਹੋ ਜਾਂਦਾ, ਖਤਮ ਹੋ ਜਾਂਦਾ। ਮਰੀਏ, ਮਹਾਰਾਜ ਜੀ ਬਚਨ ਕਰਦੇ ਨੇ, ਉਹਨਾਂ ਅੰਦਰ ਮੁਖ ਹੋਰ ਹੈ ਬਿਖ ਮਾਇਆ ਨੂੰ ਝੱਖ ਮਰਦੇ ਮਰੀਏ। ਮਹਾਰਾਜ ਜੀ ਕਹਿੰਦੇ ਮਾਇਆ ਦੇ ਪਿੱਛੇ ਮਰਦੇ ਹਨ, ਭੱਜਦੇ ਹਨ, ਦੌੜਦੇ ਹਨ। ਫਿਰ 4 ਦਿਨ ਬਾਅਦ ਮਾਇਆ ਜਿਹੜੀ ਆ ਉਹ ਦੌੜ ਜਾਂਦੀ ਹੈ, ਫਿਰ ਉਹਨਾਂ ਦੇ ਪੱਲੇ ਕੁਝ ਨਹੀਂ ਰਹਿੰਦਾ। ਕਿਉਂਕਿ ਇਹ ਸਤਿਗੁਰੂ ਜੀ ਦੇ ਬਚਨ ਹਨ, ਗੁਰੂ ਰਾਮਦਾਸ ਮਹਾਰਾਜ ਜੀ ਬਾਣੀ ਵਿੱਚ ਦਰਸਾ ਰਹੇ ਹਨ। ਇਹ ਅੱਜ ਦੇ ਸ਼ਬਦ ਦੀ ਵਿਚਾਰ ਹੈ। ਸ਼ਲੋਕ ਪੌੜੀ ਮਹਾਰਾਜ ਜੀ ਉਚਾਰਨ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਸਦਾ ਹੀ ਬਾਣੀ ਪੜ੍ਹੀਏ, ਬਾਣੀ ਦੀ ਵਿਚਾਰ ਸੁਣੀਏ, ਸਦਾ ਹੀ ਸਤਿਗੁਰੂ ਜੀ ਦੇ ਦਰਸ਼ਨ ਕਰੀਏ ਤਾਂ ਕਿ ਸਾਡਾ ਮਨੁੱਖਾ ਜੀਵਨ ਸਫਲ ਹੋ ਸਕੇ ਜੀ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ ਅਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਜੀ ਸੁਮੱਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।